ਸਾਡੇ ਬਹੁਤ ਸਤਿਕਾਰਯੋਗ ਸਾਡੇ ਐਮ ਡੀ ਸਾਹਿਬ ਸਰਦਾਰ ਸੁਖਨਾਮ ਸਿੰਘ ਜੀ ਕਾਹਲੋਂ, ਉਹਨਾਂ ਦੀ ਪੂਰੀ ਟੀਮ ਪਹੁੰਚੀ ਹੈ, ਸਾਡੇ ਭਾਜੀ ਪਹੁੰਚੇ ਹੈ। ਸੋ ਮੇਰੇ ਵੱਲੋਂ ਪੂਰੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹੈ, ਜਿਹੜੇ ਕਿ ਆਪਣੇ ਕੀਮਤੀ ਟਾਈਮ ਕੱਢ ਕੇ ਪਹੁੰਚੇ ਹੈ। ਸੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਹੈਪੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੰਨ ਧੰਨ ਬਾਬਾ ਨਰਿੰਦਰਪਾਲ ਸਿੰਘ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਅਸੀਂ ਮਨਾਉਂਦੇ ਹਾਂ। ਬੜੀ ਕਿਰਪਾ ਹੈ ਪਰਮਾਤਮਾ ਦੀ ਤੇ ਧੰਨ ਧੰਨ ਬਾਬਾ ਸ਼ਿਵਜੀ ਭੋਲੇਨਾਥ, ਸੋ ਉਹਨਾਂ ਦੀ ਜੋਤ ਜਗਦੀ ਹੈ। ਨਾਗ ਦੇਵਤਾ ਜੀ ਆਪ ਚੱਲ ਕੇ ਇੱਥੇ ਆਉਂਦੇ ਨੇ, ਪ੍ਰਗਟ ਹੁੰਦੇ ਨੇ, ਅੰਦਰ ਜਾਂਦੇ ਨੇ, ਆਉਂਦੇ ਨੇ। ਸੋ ਉਹਨਾਂ ਦੇ ਹੀ ਆਸ਼ੀਰਵਾਦ ਸਦਕੇ ਸੋ ਅਸੀਂ ਮੇਲਾ ਮਨਾਉਂਦੇ ਹਾਂ। ਹਰ ਸਾਲ ਅੱਸੂ ਦੀ ਸੰਗਰਾਂਦ 'ਤੇ ਜਿਹੜਾ ਵੀਰਵਾਰ ਆਉਂਦਾ, ਉਹ ਸੰਗਰਾਂਦ 'ਤੇ ਅਸੀਂ ਮੇਲਾ ਮਨਾਉਂਦੇ ਹਾਂ। ਪਰਮਾਤਮਾ ਸਾਰੇ ਪਰਿਵਾਰ ਤੇ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਸਾਰੇ ਜਿੰਨੇ ਵੀ ਸਤਿਕਾਰਯੋਗ ਪਹੁੰਚੇ ਹੈ, ਸੇਵਾਦਾਰ ਚੱਲ ਕੇ ਆਏ ਸੀ, ਮਹਾਂਪੁਰਸ਼ ਚੱਲ ਕੇ ਆਏ ਸੀ, ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਚੱਲ ਕੇ ਆਏ ਸੀ, ਧੰਨ ਧੰਨ ਮਹਾਂਪੁਰਸ਼ ਬਾਬਾ ਬੋਹੜ ਸ਼ਾਹ ਜੀ ਉਹ ਵੀ ਪਹੁੰਚੇ ਸੀ। ਸੋ ਬਾਬਾ ਜੀ ਰਜਿੰਦਰਪਾਲ ਭੱਟੀ ਪਹੁੰਚੇ ਸੀ, ਸੋ ਉਹਨਾਂ ਦਾ ਵੀ ਆਸ਼ੀਰਵਾਦ ਅੱਜ ਲਿਆ। ਸੋ ਸਾਡੇ ਵੱਡੇ ਭਾਜੀ ਸਰਦਾਰ ਸੁਖਨਾਮ ਸਿੰਘ ਜੀ, ਸਾਡੇ ਕਾਹਲੋਂ ਸਾਹਿਬ, ਸਾਡੇ ਇਸ ਚੈਨਲ ਦੇ ਮਾਲਕ ਐਮ ਡੀ ਸਾਹਿਬ, ਸੋ ਉਹਨਾਂ ਨੇ ਵੀ ਆਸ਼ੀਰਵਾਦ ਆ ਕੇ ਦਿੱਤਾ ਹੈ। ਸੋ ਬੜਾ ਪਿਆਰ ਮਿਲਿਆ ਜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਪਹੁੰਚੇ ਹੋ।
ਹੈਪੀ ਜੀ, ਕਿੰਨਵਾਂ ਕਿੰਨਵਾਂ ਮੇਲਾ ਅੱਜ ਤੇ ਕੌਣ ਕੌਣ ਜਿਹੜਾ ਅੱਜ ਇੱਥੇ ਮੇਲੇ ਦੇ ਉੱਤੇ ਹਾਜ਼ਰੀ ਭਰੀ ਹੈ, ਜਿਨ੍ਹਾਂ ਨੇ ਅੱਜ ਗਾ ਗਾ ਕੇ ਹਾਜ਼ਰੀ ਲਗਾਈ, ਉਹਨਾਂ ਦਾ ਗੁਣਗਾਨ ਕੀਤਾ?
ਸੋ ਸਾਡੇ ਮੂਲਿਆਂਵਾਲ ਤੋਂ ਪਿੰਡ ਤੋਂ ਗਾਮਾ ਸਾਡਾ ਬਹੁਤ ਵੀਰ ਵਧੀਆ, ਜੋ ਕਿ ਉਹਨਾਂ ਦੀ ਬੇਟੀ, ਉਹਨਾਂ ਦੀ ਵਾਈਫ ਪਰਮਜੀਤ ਤੇ ਉਹਨਾਂ ਦੀ ਬੇਟੀ ਕਵਲਜੀਤ, ਉਹਨਾਂ ਨੇ ਅੱਜ ਗੁਣ ਗਾ ਕੇ ਬਾਬਾ ਜੀ ਦੇ ਸ਼ਬਦ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਉਸ ਤੋਂ ਪਹਿਲਾਂ ਹੋਰ ਵੀ ਮੁੰਡਾ ਇੱਕ ਬਹੁਤ ਸੋਹਣਾ, ਉਹ ਵੀ ਗਾ ਕੇ ਗਿਆ। ਹੌਲੀ ਹੌਲੀ ਗਾਂਹ ਤੋਂ ਪਰਮਾਤਮਾ ਕਿਰਪਾ ਕਰੇ, ਗਾਂਹ ਤੋਂ ਵਧੀਆ ਕਵਾਲ ਵੀ ਤੁਹਾਡੇ ਰੂਬਰੂ ਕਰਾਂਗੇ। ਸੋ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਆਏ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਹਾਂ, ਔਰ ਜਿੰਨੀ ਵੀ ਸਮੁੱਚੀ ਟੀਮ ਪਹੁੰਚੀ ਹੈ ਇੰਡੀਆ ਕ੍ਰਾਈਮ ਨਿਊਜ਼ ਦੀ, ਇੱਕ ਵਾਰੀ ਫਿਰ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਲਾਸਟ ਸਵਾਲ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਜੋੜ ਮੇਲੇ ਲੱਗਦੇ ਰਹਿੰਦੇ ਨੇ, ਅੱਜ ਇੱਥੇ ਵੀ ਸੰਗਤ ਇਕੱਠੀ ਹੋਈ ਹੈ, ਕੀ ਕਹਿਣਾ ਚਾਹੋਗੇ?
ਸੋ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਪਿੱਛੇ ਕਰੋਨਾ ਹੋਈ ਸੀ, ਉਹ ਇੰਨੀ ਭਿਆਨਕ ਬਿਮਾਰੀ ਆਈ ਸੀ ਕਿ ਲੋਕਾਂ ਨੂੰ ਆਪਣਾ ਹੱਥਾਂ ਪੈਰਾਂ ਦੀ ਪੈ ਗਈ, ਰੋਟੀ ਖਾਣ ਦੀ ਪੈ ਗਈ, ਘਰੋਂ ਨਿਕਲਣਾ ਮੁਸ਼ਕਲ ਹੋ ਗਿਆ, ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਪਹਿਲੀ ਵਾਰ ਇਹ ਦੇਖਿਆ ਕਿ ਨਿਕਲਣਾ ਮੁਸ਼ਕਲ ਹੋ ਗਿਆ। ਇਹੋ ਜਿਹੀ ਗੁਰੂਆਂ ਪੀਰਾਂ ਦੇ ਮੇਲੇ ਮਨਾਉਂਦੇ ਰਹਿਣ। ਗੁਰੂਆਂ ਪੀਰ ਹੈ ਹੀ ਸਾਡਾ ਪੰਜਾਬ ਜਿਹੜਾ ਬਹੁਤ ਵਧੀਆ, ਤਾਂ ਕਰਕੇ ਸਾਡੇ ਪੰਜਾਬ ਜਿਹੜਾ ਬਚਿਆ ਹੋਇਆ ਔਰ ਪਰਮਾਤਮਾ ਬਚਾ ਕੇ ਰੱਖੇ, ਇਸੇ ਤਰ੍ਹਾਂ ਗੁਰੂਆਂ ਪੀਰਾਂ ਦੇ ਮੇਲੇ ਲੱਗਦੇ ਰਹਿਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਕੁਲਦੀਪ ਸਿੰਘ ਹੈਪੀ, ਜਿਹੜੇ ਸਾਡੇ ਸਟੇਟ ਰਿਪੋਰਟਰ ਵੀ ਨੇ। ਅੱਜ ਉਹਨਾਂ ਦੇ ਗ੍ਰਹਿ ਵਿਖੇ ਜਿਹੜਾ ਅੱਜ ਇੱਥੇ ਜੋੜ ਮੇਲਾ ਜਿਹੜਾ ਹੋਇਆ ਯਾਦ ਦੇ ਵਿੱਚ, ਤਾਂ ਉੱਥੇ ਉਹਨਾਂ ਨੇ ਇਹ ਵੀ ਦੱਸਿਆ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਜੋੜ ਮੇਲੇ ਕਰਵਾਉਂਦੇ ਰਹਿਣਾ ਚਾਹੀਦਾ ਤਾਂ ਜੋ ਉਹਨਾਂ ਦੇ ਓਟ ਆਸਰੇ ਦੇ ਹੇਠ ਜਿਹੜਾ ਆਪਾਂ ਇਸ ਚੰਗੀ ਤਰ੍ਹਾਂ ਜਿਹੜਾ ਜ਼ਿੰਦਗੀ ਦੇ ਵਿੱਚ ਜੀਵਨ ਜੀ ਸਕੀਏ, ਕਿਉਂਕਿ ਪਿੱਛੇ ਉਹਨਾਂ ਨੇ ਦੱਸਿਆ ਕਿ ਜਿਵੇਂ ਕਰੋਨਾ ਕਾਲ ਨਿਕਲਿਆ ਤਾਂ ਉਸ ਦੀ ਕਿਰਪਾ ਦੇ ਨਾਲ ਹੀ ਉਹ ਸਮਾਂ ਜਿਹੜਾ ਗੁਜ਼ਰ ਗਿਆ। ਤਾਂ ਅੱਜ ਇੱਥੇ ਜੋੜ ਮੇਲਾ ਹੋਇਆ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੀ ਪਹੁੰਚੀਆਂ ਸਨ, ਸੰਗਤਾਂ ਦੇ ਵੱਲੋਂ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਉੱਥੇ ਹੀ ਇੰਡੀਆ ਕ੍ਰਾਈਮ ਨਿਊਜ਼ ਦੀ ਟੀਮ ਅਤੇ ਸਾਡੇ ਐਮ ਡੀ ਸਾਹਿਬ ਸੁਖਨਾਮ ਸਿੰਘ ਕਾਲੋ, ਉਹਨਾਂ ਨੇ ਵੀ ਅੱਜ ਇੱਥੇ ਸ਼ਿਰਕਤ ਕੀਤੀ ਸੀ ਅੱਜ ਇੱਥੇ, ਔਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਹੁਣ ਤੱਕ ਦੇ ਲਈ ਇੰਨਾ, ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕੈਮਰਾ ਪਰਸਨ ਰਮੇਸ਼ ਸਿੰਘ ਦੇ ਨਾਲ ਮੈਂ ਜਤਿੰਦਰ ਸੋਢੀ, ਇੰਡੀਆ ਕ੍ਰਾਈਮ ਨਿਊਜ਼, ਢਡਿਆਲਾ ਨੱਤ, ਬਟਾਲਾ।
ਬਾਬਾ ਜੀ ਤਾਂ ਦਰਦ ਹੋ ਖੁਸ਼ੀ ਖੁਸ਼ੀ ਬਣ ਕੇ ਤੇ ਸਾਥੀ ਜਾਂਦੇ ਸੇਵਾ ਸੇਵਾ ਨੂੰ ਲੱਗੀਆਂ ਮੇਵਾ, ਪਿਤਾ ਬਾਬੇ ਦੇ ਸੇਵਾ ਸੇਵਾ ਨੂੰ ਲੱਗੀਆਂ ਮੇਵਾ। ਓਏ ਬਾਬੇ ਦੀ ਕਿਰਪਾ ਵੱਡੀ, ਮੇਰੇ ਬਾਬੇ ਦੀ ਕਿਰਪਾ ਵੱਡੀ, ਮੇਰੇ ਦਾਤੇ ਦੀ ਕਿਰਪਾ ਵੱਡੀ, ਆਪਾਂ ਲਈ ਸਵਾਰੀ ਵੱਡੀ, ਤੇ ਲੱਗੀ ਰਾਜੀ ਕੇ ਚੱਲਾਂਗੇ ਨੀ ਮੇਲਿਆਂ ਨੂੰ ਸੱਜ ਵੱਜ ਕੇ, ਨੀ ਚੱਲਾਂਗੇ ਨੀ ਮੇਲਿਆਂ ਨੂੰ ਸੱਜ ਵੱਜ ਕੇ। ਆਇਆ ਤਾਂ ਬੋਲੇ ਨਾ ਬਾਬੇ ਪਾਦੀ ਤੇਰਾ ਖੁਸ਼ੀ ਰਵੇ। ਹਾਂਜੀ, ਬਾਬੇ ਦੀ ਕਿਰਪਾ ਨਿਆਰੀ, ਤੈਨੂੰ ਮੰਨਦੀ ਦੁਨੀਆ ਸਾਰੀ। ਨੇ ਅਰਦਾਸਾਂ ਮੁੜ ਜਾਏ ਕੋਈ ਨਾ ਸਭ ਨੂੰ ਹੋ।
ਲੱਗੀਆਂ ਗੋਲਾ ਗੋਲੀ। अखियों में ऐसा डाला पगला मोहब्बत वाला, अखियों में ऐसा डाला, बचले ने ले ली मेरी जान। आए वे मैं तेरे कुर्बान। ਤੇਰੀਆਂ ਲੋੜਾਂ ਵੇ ਸੋਹਣਿਆ, ਤੂੰ ਮੁਖੜਾ ਨਾ ਮੋੜੀ, ਮੈਂ ਆਪਣਾ ਤੂੰ ਕੀ ਉਹ ਲੈਣਾ ਜੇ ਤੇਰਾ ਕੀ ਲੱਗਦਾ, ਕੀ ਲੱਗਦਾ ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ, ਕੀ ਲੱਗਦਾ ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ।
ਤੇ ਆਪਣਾ ਬਣਾ ਲੈ ਮੇਰੀ ਜਾਨ।
India crime news, जुल्म के खिलाफ जंग। आप देख रहे हैं ਇੰਡੀਆ ਕ੍ਰਾਈਮ ਨਿਊਜ਼।